ਹਰ ਵਾਰ ਜਿਹੜੇ ਸੁਜੀਤ ਕੋਈ ਤੇ ਕਿ ਕਿਥੇ ਡਿਊਟੀ ਕਰੇ ਸ਼ਰੀ ਨਗਰ ਦੀ ਸ਼ਰੀ ਨਗਰ ਦੀ ਕਿੰਨਾ ਟਾਈਮ ਹੋ ਗਿਆ ਸੀਗਾ 10 ਸਾਲ ਹੋ ਗਏ ਭਾਰਤ ਦੇ ਕਿਵੇਂ ਪਤਾ ਲੱਗਿਆ ਤੁਹਾਨੂੰ ਕਦੋਂ ਸ਼ਹੀਦ ਹੋਇਆ ਸੁਪਾ ਮੈਸੇਜ ਆਇਆ ਠੀਕ ਹੈ ਉੱਥੋਂ ਆਰਮੀ ਜੀ ਅੱਛਾ ਕਿਹਦਾ ਪੁੱਛਣਾ ਹੈ ਲਾਜੋ ਮੁੰਡੇ ਨੇ ਕਿਹਾਗਾ ਨਾ ਵੀ ਬਈ ਠੀਕ ਨਹੀਂ ਹੈ ਉਦੋਂ ਬਾਅਦ ਚ ਪਰ ਆਇਆ ਤੀਆ ਉਹਦੇ ਨਾਲ ਅੱਛਾ

ਤਾਂ ਤਹਰ ਕੇ ਅਗਰ ਇਹ ਬਾਠੀ ਗਾ ਹਾਂ ਜਿਵੇਂ ਆਤਰ ਸੇ ਫੀਡੋ ਤਾਰਵਾਰੇ ਮਸਤ ਲੀਖ ਜੀ ਪ੍ਰਕਿਰਤੀ ਦਾ ਇਸ਼ਾਰਾ ਮੈਂ ਕਹਿੰਦਾ ਕਿ ਕਿਵੇਂ ਦਾ ਮਾਣ ਉਹਨਾਂ ਦਾ ਤੁਨੀ ਅਬਜੜ ਕੀ ਨੇ ਸਾਡਾ ਡੀ ਰਹਿ ਗਿਆ ਬਸ ਮੇਰਾ ਤਾਂ ਹੋਣੀ ਠੀਕ ਹੈ ਸਭ ਕੋ ਸ ਮੈਂ ਜੋਤੇ ਬਗਾਰੇ ਚੰਦਰੀ ਜੀ ਮੇਰੇ ਕੋਈ ਨਹੀਂ ਮੇਰਾ ਯਾਦ ਨਾ ਲਾ ਬਥਰ ਹੋਈ ਜੀ ਉਹ ਨੋ ਨੋ ਤੇ ਕੱਚਾ ਬੰਦੀਗਾ ਕਿੰਨੀ ਉਮਰ ਦੀਗੀ 27 ਸਾਲ ਉਮਰ ਦੀਗੀ ਉਹ ਕਰਜ਼ਾਨੀ ਨਹੀਂ ਲੱਗਦਾ ਉਹ ਇਹ ਪੰਧਾ ਲੱਲ ਦਿੱਤਾ ਤੇ ਆਉਂਦੇ ਤੇ ਮਿਲ ਕਾ ਨਾ ਕਿਤੇ ਗੱਲ ਦਾ ਇਸ ਮੈਲਾ ਨੁਕਰੀਪੀ ਤੇ ਬਾੜੀ ਦੀ ਦਿਹਾੜੀਆ ਕਰਕੇ ਅਰੀ ਵੋਤੇ ਗਰੀਬੀ ਚੱਕੀ ਸੀ ਮੰਮੀ ਹੱਥ ਪੀਸੈਂਟ ਹੱਥ ਪੀਸੈਂਟ ਜਿਵੇਂ ਅਜੇ ਤੱਕੜੀ ਦਾ ਤੇ ਹਰ ਰਹਿੰਦੇ ਉੱਥੇ ਇੱਕ ਤੁਹਾਡੇ ਸਾਹਮਣੇ ਜੱਗੀ ਜਿਹੀ ਕੋ ਮੰਦਾ ਹੋਈ ਘਟਨਾ ਤੇ ਮੈਂ ਭਰਾ ਸੀ ਸਾਡਾ ਇੱਕੋ ਪ੍ਰਾ ਕਰੇ ਨੌਕਰੀ ਕਰਦਾ ਸੀ ਬਸ ਸਾਰਾ ਸਿਰ ਉਹਦੇ ਸਿਰ ਉਹਦੇ ਸਿਰ ਤੇ ਚੱਲਦਾ ਹਟਾ ਸਾਰਾ ਕਰ ਸਭ ਤੋਂ ਸਾਡਾ ਉਹ ਹੀ ਦੇਖਦਾ ਸੀਗਾ ਦੁੱਖ ਸੁੱਖ ਸਾਡੇ ਨਾਲ ਹਰ ਇੱਕ ਵਾਰ ਖੜਦਾ ਸੀ ਮੇਰਾ ਐਕਸੀਡੈਂਟ ਹੋਇਆ ਸੀਗਾ ਇੱਕ ਫੋਨ ਦੇ ਛੁੱਟੀ ਕਰਕੇ ਆਇਆ ਜਿਹੜੀ ਹੁਣ ਆ 4 ਮਹੀਨੇ ਪਹਿਲਾਂ ਜੇ ਬਿਆਕਰਵਾਦੀ ਗਿਆ ਮੈਂ ਉਹ ਫਿਰ ਹੱਲਸ ਗੱਲ ਹੋਈ ਜ ਮੇਰੇ ਨਾਲ ਥੋੜਾ ਛੁੱਟੀ ਆ ਜਾ ਫਿਰ ਲਖੜੀ ਨਾਲ ਤਿਹਾਰ ਆ ਠੀਕ ਹੈ ਨਾ ਤਿਹਾਰ ਨੂੰ ਬਾਰੇ ਇੱਟ ਹੀ ਆਉਂਦੇ ਨੇ ਕਹਿੰਦਾ ਨਹੀਂ ਮੈਂ ਦਿਵਾਲੀ ਨੂੰ ਆਵਾਂਗਾ ਕਹਿੰਦਾ ਅਪਾ ਤਲ ਦਿਵਾਲੀ ਨੂੰ ਬੜੀ ਨੂੰ ਘੁੰਮਾਂਗੇ ਫਿਰ ਤੇ ਉਸ ਤੋਂ ਬਾਅਦ ਮੈਨੂੰ ਸਵੇਰੇ ਫੋਨ ਆਇਆ ਜੀ ਨਾਲ ਕੱਲ ਸ਼ਾਮ ਨੂੰ ਗੱਲ ਰੀ ਸਵੇਰੇ ਫੋਨ ਆਇਆ ਮੈਨੂੰ ਉਹਨਾਂ ਦੇ ਫਰੈਂਡ ਦਾ ਜੀ ਮੈਸੇਜ ਆਇਆ ਉਹਦਾ ਕਹਿੰਦਾ ਯਾਰ ਆਪਣੇ ਘਰੇ ਕੁਝ ਗੱਲਬਾਤ ਹੋਈ ਜ ਮੈਂ ਕਿਹਾ ਦੱਸੋ ਕੀ ਹੋਇਆ ਉਹ ਦੱਸ ਨਹੀਂ ਰਿਹਾ ਸੀ ਰੋਣ ਲੱਗ ਜਾਦਾ ਬੰਨੜੀ ਕਿਹੜਾ ਨਾਲ ਦੱਸ ਇਹਦਾ ਮੁੰਡਾ ਓ ਤੇ ਉਸ ਤੋਂ ਬਾਅਦ ਜੀ ਉਹਨੇ ਮੈਨੂੰ ਦੱਸਿਆ ਕਹਿੰਦਾ ਇਦਾਂ ਗੱਲ ਹੋ ਗਈ ਕਹਿੰਦਾ ਬਾਪੂ ਉਹਨਾਂ ਨੂੰ ਸਾਹਮਣਾ ਕਰੇ ਫਿਰ ਤੈਨੂੰ ਫੋਨ ਆਉਗਾ ਉਸ ਤੋਂ ਮੈਨੂੰ ਦੱਸ ਨਹੀਂ ਰਿਹਾ ਸੀ ਫਿਰ ਗੱਲ ਫਿਰ ਵੀ ਉਸ ਤੋਂ ਬਾਅਦ ਮੈਨੂੰ ਉਹ ਫੋਨ ਆਇਆ ਜੀ ਜੁਨਟ ਤੋਂ ਇਹਨਾਂ ਦੀ ਤੋਂ ਉਹ ਕਹਿੰਦੇ ਵੀ ਪ੍ਰਿਤਪਾਲ ਸਿੰਘ ਦੇ ਨਾਮ ਹਫਤਾ ਹੋ ਗਿਆ ਉਹਨਾਂ ਦੀ ਮਤਲਬ ਚੱਲਦੀ ਪਈ ਸੀ ਜੀ 7-8 ਮਾਰਦੀ ਬੜੇ ਹੋ ਜੀ ਉਹਨਾਂ ਦੀ ਗੋਲੀ ਚਾਰ ਤਾਂ ਇਹਨਾਂ ਨੇ ਮਾਰ ਦਿੱਤੀ ਸੀ ਇੱਕ ਕੱਲ ਰਾਤ ਇਹਨਾਂ ਨੇ ਹੋਰ ਮਾਰਿਆ ਉਹਦੇ ਵਿੱਚੋਂ ਦੋ ਮੁੰਡੇ ਇਸ ਹੀਰੋਇਨ ਇੱਕ ਆਪਣਾ ਭਰਾ ਮੇਰਾ ਇੱਕ ਮੁੰਡਾ ਬਦੀਨਪੁਰ ਤੋਂ ਕਹਿ ਰਹੇ ਨੇ ਜੋ ਉਹ ਆ ਤੇ 4-5 ਲੱਖ ਮਿਲਦੀਆਂ ਨੇ ਕੀ ਕਹਿਣਾ ਚਾਹਗੇ ਕਿ ਮੇਰਾ ਭਾਈ ਜਦੋਂ ਆਪਣੇ ਜਿਹੜੇ ਨੌਜਵਾਨ ਨੇ ਜੀ ਰਿਹਾ ਹੋਰ ਹੈ ਇਹ ਸਰਕਾਰ ਨੂੰ ਸਰਕਾਰ ਬਈ ਕਰਨੀ ਚਾਹੀਦੀ ਹੈ ਜਦੋਂ ਉਹਨਾਂ ਨਾਲ ਲੜ ਰਹੇ ਨੇ ਨਾ ਜਾਂ ਤਾਂ ਉਹਨੂੰ ਖੁੱਲੀ ਛੁੱਟੀ ਦੇ ਦੇਣਾ ਜਾਂ ਇੱਕ ਵਾਰ ਚਾਦੇ ਨਾਲ ਮਾਰ ਦੇਣ ਕਿ ਫਿਰ ਦੱਸ ਦੇਣ ਕਿ ਇਹ ਨਾ ਪਤਾ ਕੀ ਚੀਜ਼ ਨੇ ਕੋਈ ਜਿਹਨੂੰ ਤੇਜ਼ੀ ਰੱਖ ਕੇ ਕਰਦੇ ਰਹਦੇ ਹੋ ਕਿ ਕੀ ਕਰਦੇ ਹੋ ਫੋਟੋ ਪਾਸਟਰ ਮੈਂ ਕੁਝ ਨਹੀਂ ਕਹਾਂ ਤੁਹਾਡੇ ਵਾਸਤੇ ਮੇਰਾ ਹੀਰਾ ਭਾਈ ਸੀ ਹੀਰਾ ਭਾਈ ਛੁਲ ਗਿਆ ਬਸ ਨੇਕਾ ਹਾਦਸਾ ਹੋ ਰਿਹਾ ਉਹ ਵੀ ਕੀ ਬੈਠੇ ਰਹੇ ਸਲਾਮ ਆ ਸਰ ਉਹਦੀ ਸਲਾਤ ਉਹਦੇ ਉੱਪਰ ਸਾਡੇ ਕੁਝ ਨਹੀਂ ਸਾਡੇ ਉਹਦਾ ਜੱਜਪਾ ਪਹਿਲਾਂ ਵੀ ਆਰਮੀ ਦਾ ਸੀ ਉਹਨੇ ਪਲਟੂ ਕੀਤੀ ਆ ਪਲਟੂ ਹੁੰਦੀ ਸਾਰੇ ਪਹਿਲੀ ਭਰਤੀ ਹੋਇਆ ਜੀ